ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ।
ਉਹ ਜਵਾਬ ਨਹੀਂ, ਕੋਈ ਗੱਲ ਨਹੀਂ, ਫਾਈਲ ਦੁਬਾਰੇ ਬਣਾ ਲੈਣੇ, ਕੋਈ ਗੱਲ
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕਿੱਥੇ ਆਏ ਹੋ ਤੁਸੀਂ?
ਪਿੰਡ ਇੱਥੇ ਆਏ ਵੀਡੀਓ ਦਫ਼ਤਰ 'ਚ,
ਵੀਡੀਓ ਦਫ਼ਤਰ।
ਪਿੰਡ ਕਿਹੜਾ ਜੀ?
ਪਿੰਡ ਚੋਰਾ ਜੀ।
ਅੱਜ ਕੀ ਹੈ, ਕੀ ਕਿਸ ਕਰਕੇ ਆਏ?
ਅੱਜ ਵੋਟਾਂ 'ਚ ਅ, ਫਾਈਲ ਜਮ੍ਹਾਂ ਕਰਾਉਣੀ ਸੀ ਜੀ।
ਕੀ ਹੋਇਆ?
ਉਹਨਾਂ ਨੂੰ ਉੱਪਰ ਬੰਦੇ ਖੜਾਏ, ਮੈਂ ਅੱਠ ਦਸ ਬੰਦੇ ਖੜੇ ਆ, ਮੇਰੇ ਪਹਿਲਾਂ ਮਾਰਨ ਲੱਗੇ, ਫਿਰ ਉਹਨਾਂ ਨੇ ਮੇਰੇ ਪਿੱਛੋਂ ਫਾਈਲ ਖੋਹ ਕੇ ਕਹਿੰਦੇ ਭੱਜ ਜਾ, ਹੁਣ ਨਹੀਂ ਮਾਰ ਦਾਂਗੇ ਤੈਨੂੰ।
ਫਿਰ ਕੀ ਹੋਇਆ?
ਫਿਰ ਕਿਉਂ ਮੈਂ ਥੱਲੇ ਆ ਗਿਆ ਜੀ। ਪੁਲਿਸ ਨੇ ਸਾਰਿਆਂ ਨੂੰ ਦੱਸਿਆ, ਪੁਲਿਸ ਵਾਲੇ ਬੋਲੇ ਬੋਲੇ ਨਾ ਕਿ ਪੁਲਿਸ ਵਾਲੇ ਜੀ, ਪੁਲਿਸ ਵਾਲਾ ਕੋਈ ਉੱਪਰ ਨਹੀਂ ਗਿਆ ਹੈਗਾ ਉਹਨਾਂ ਫੜਨ ਵਾਸਤੇ।
ਕੀ ਮੰਗ ਕੀ ਮੰਗ ਕਰਦੇ ਹੋ? ਕਿਵੇਂ ਕਿਵੇਂ ਜਿਹੜਾ ਕਿਵੇਂ ਕਿਵੇਂ ਅੰਦਰ ਗਏ ਸੀ, ਕਿਵੇਂ ਕਿਵੇਂ ਹੋਇਆ ਵਾਕਿਆ?
ਉਹ ਅੰਦਰ ਗਿਆ ਜੀ ਬੋ- ਅ, ਫਾਈਲ ਜਮ੍ਹਾਂ ਕਰਾਉਣ ਵਾਸਤੇ ਤੇ ਉੱਪਰ ਉੱਪਰ ਭੇਜਦਾ ਮੈਨੂੰ, ਉੱਪਰ ਜਾਓ ਜੀ, ਉੱਪਰ ਹੈਗੇ। ਫਿਰ ਮੁੰਡੇ ਕਹਿੰਦਾ ਕਿੱਥੋਂ ਆ ਪਿੰਡ ਜਾ? ਮੈਂ ਕਿਹਾ ਚੋਰੇ ਪਿੰਡ ਤੋਂ ਆਇਆ। ਕਹਿੰਦਾ ਇੱਧਰ ਆ ਜਾ। ਫਿਰ ਇੱਧਰ ਪਿੱਛੇ ਲਿਜਾ ਕੇ ਕਮਰੇ 'ਚ ਮੇਰੇ ਨਾਲ ਖੋਲ ਹੀ ਨਾਲ ਮਾਰਨ ਲੱਗੇ ਸੀ ਮੈਨੂੰ। ਮੈਨੂੰ ਤਾਂ ਬਜ਼ੁਰਗ ਆ ਕੇ ਛੱਡਦਾ ਬਣਾ ਦੇ। ਫਿਰ ਪਹੁੰਚ ਅੰਦਰ ਆ ਜੀ ਉਹਦੇ, ਉਹਨਾਂ ਕਾਗਜ਼ ਉਹ ਅੰਦਰ ਹੀ ਬੈਠੇ ਆ ਜੀ।
ਹੈਲੋ,
ਮੈਂ ਕਬਾੜ ਦਾ ਕੰਮ ਕਰਦਾ ਜੀ।
ਮੰਗ ਕੀ ਕਰਦੇ ਹੋ? ਮੰਗ
ਮੰਗ ਇਹ ਕਰਦਾ ਕਿ ਮੈਨੂੰ ਜਿਤਾਇਆ ਜਾਵੇ ਬਸ, ਹੋਰ ਕੀ ਹੈ ਜੀ। ਮੈਂ ਵੋਟ ਬਹੁਤ ਆ ਮੇਰੇ ਨਾਲ।
ਬੋਲੋ ਵੀ ਯਾਰ, ਆਪਦਾ ਜਿੰਨਾ ਜ਼ੋਰ ਲੱਗਦਾ ਉਹਦਾ ਲਾਓ ਤੁਸੀਂ। ਪੁਲਿਸ ਆਪਣਾ ਸਾਥ ਨਹੀਂ ਹੋ ਰਹੀ ਦੀ, ਇਹੀ ਦੇ ਸਕਦੇ ਨੇ ਜੇ ਆਪਣੀ।
ਮੇਰਾ ਨਾਮ ਹਰਸੱਜਣ ਸਿੰਘ ਹੈ ਜੀ। ਵੀਰੇ, ਇਹ ਸਾਡੇ ਪਿੰਡ ਤੋਂ ਵਾਰਡ ਨੰਬਰ ਛੇ ਤੋਂ ਪੰਚਾਇਤ ਮੈਂਬਰ ਜੀ ਨੇ ਫਾਈਲ ਅਪਲਾਈ ਕੀਤੀ ਸੀ, ਲ- ਭਰੀ ਸੀ।
ਮੇਰੀ ਫਾਈਲ ਜਮ੍ਹਾਂ ਕੀਤੀ ਜਾਵੇ ਬਸ।
ਫਾਈਲ ਦੀ ਪੂਰੀ ਕੰਪਲੀਟ ਸੀ। ਇਹ ਅੰਦਰ ਵਾੜਿਆ ਮੁਰਲੇ ਪਾਸੇ ਨੂੰ, ਜਦ ਪਹਿਲਾਂ ਤਾਂ ਪਿੱਛੇ ਨੂੰ ਫਾਈਲਾਂ ਜਮ੍ਹਾਂ ਹੋਈ ਜਿਹੜੇ ਹੋਈ। ਇਹ ਮੂਹਰੇ ਨੂੰ ਗਿਆ, ਇਹਨੂੰ ਲਿਜਾ ਕੇ ਧੱਕੇ ਨਾਲ ਦੀ ਫਾਈਲ, ਜਿਵੇਂ ਇਹਨੇ ਦੱਸਿਆ, ਮੈਂ ਅੰਦਰ ਤਾਂ ਜਾਣ ਦੀ, ਸਾਨੂੰ ਜਾਣ ਨਹੀਂ ਦਿੰਦੇ ਅੰਦਰ। ਇਹਨੂੰ ਪਰ ਲਿਜਾ ਕੇ ਇਹਦੀ ਫਾਈਲ ਪਾੜ ਕੇ ਗੇਰਦੀ। ਇਹਦਾ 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 ਡੈਮੋਕ੍ਰੈਟਿਕ ਰਾਈਟ ਹੀ ਖੋਹ ਲਿਆ।
ਨਾਲ ਮੇਰੇ ਵੀ ਰਜਿਸਟਰੀ ਪਈ ਸੀ ਪਿੱਛੇ।
ਠੀਕ ਹੈ ਨੀ? ਠੀਕ ਹੈ, ਹਾਰ ਦਾ ਜਿੱਤ ਦਾ ਕੁਝ ਵੀ ਹੁੰਦਾ, ਠੀਕ ਹੈ ਨੀ? ਇਹਨੂੰ ਫੜਨ ਦਾ ਮੌਕਾ ਦਿਓ, ਕਾਗਜ਼ ਪਾੜਨ ਦਾ ਕੀ ਮਤਲਬ ਹੈ? ਗੁੰਡਾਗਰਦੀ। ਅਬ ਮੈਨੂੰ ਇਹ ਦੱਸੋ, ਗੁੰਡੇ ਵੀਡੀਓ ਅਫਸਰ ਦੇ ਅੰਦਰ ਖੜੇ ਨੇ, ਪੁਲਿਸ ਕੀ ਕਰ ਰਹੀ ਹੈ? ਪੁਲਿਸ ਸਾਡੇ ਗਰੀਬਾਂ ਵਾਸਤੇ ਆਏ ਨੇ, ਗਰੀਬਾਂ ਵਾਸਤੇ ਹੈ ਪੁਲਿਸ, ਹੋਰ ਕੁਝ ਨਹੀਂ ਕਰ ਸਕਦੀ ਪੁਲਿਸ। ਅੰਦਰ ਬਾਹਰ ਕੁਝ ਹੋ ਜੇ ਹੋ ਜੇ, ਅੰਦਰ ਵੀਡੀਓ ਦਫ਼ਤਰ ਦੇ ਅੰਦਰੋਂ ਫਾਈਲ ਪਾੜੀ ਇਹਦੀ ਲਿਜਾ ਕੇ। ਇਹ ਸਿ- ਇਹ ਸਿੱਧਾ ਸਾਦਾ ਬਜ਼ੁਰਗ ਹੈ, ਇਹਨੂੰ ਬੁਲਾ ਕੇ ਇੱਕ ਪਾਸੇ ਕਿ ਚੌਰੇ ਤੋਂ ਆਏ, ਇਹ ਪਿੱਛੋਂ ਆਏਗਾ ਚੌਰੇ ਤੋਂ, ਇੱਕ ਪਾਸੇ ਲਿਜਾ ਕੇ ਜਿਵੇਂ ਦੱਸਿਆ ਕਿ ਇਹਦੀ ਫਾਈਲ ਪਾੜਤੀ ਲਿਜਾ ਕੇ।
ਮੈਂ ਮੇਰੀ ਫਾਈਲ ਜਮ੍ਹਾਂ ਹੋ ਜਾਵੇ।
ਹੁਣ ਇਹ ਤਾਂ ਗਿਆ ਵਿਚਾਰਾ, ਇਹ ਤਾਂ ਗੁੰਡਾਗਰਦੀ ਹੈ ਫਿਰ ਸਰੇਆਮ ਹੀ।
ਮੰਗ ਹੈ ਜੀ ਮੇਰੀ ਫਾਈਲ ਜਮ੍ਹਾਂ ਕੀਤੀ ਜਾਵੇ।
ਮੰਗ ਇਹ ਹੈ ਸਾਡੀ ਵੀ ਇਹਦੀ ਫਾਈਲ ਰੀਕਨਸਟਰਕਟ ਕਰਕੇ ਦੁਬਾਰਾ ਜਮ੍ਹਾਂ ਕਰਾਈ ਜਾਵੇ, ਨਹੀਂ ਤਾਂ ਅਸੀਂ ਜਾ ਕੇ ਹਾਈ ਕੋਰਟ ਰਿਟ ਲਾਵਾਂਗੇ। ਹੁਣ ਅਸੀਂ ਹੁਣ ਹੀ ਜਾਂਦੇ ਹਾਂ, ਕੋਈ ਚੱਕਰ। ਮੇਰੀ ਡੀਸੀ ਸਾਹਿਬ ਨੂੰ ਅਪੀਲ ਆ ਵੀ ਇਹ ਵੋਟ- ਜਾਂ ਫਿਰ ਸਰਕਾਰ ਐਂ ਕਰੇ ਕਿ ਸਿੱਧਾ ਨੋਟੀਫਿਕੇਸ਼ਨ ਹੀ ਜਾਰੀ ਕਰ ਦੇ ਵੀ ਇਸ ਦਾ ਸੌ- ਸਰਪੰਚ ਨੋਮੀਨੇਟ ਕਰਾਂਗੇ, ਵੀ ਇਲੈਕਸ਼ਨ ਉਲੈਕਸ਼ਨ ਦਾ ਡਰਾਮਾ ਕਿਉਂ ਕਰਦੇ ਨੇ ਇਹ? ਹੁਣ ਗਰੀਬ ਬੰਦੇ ਦੇ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਲੱਗਿਆ, ਤੇਲ ਹੀ ਫੂਕਿਆ, ਚੁੱਲ੍ਹਾ ਟੈਕਸ ਕਟਾਇਆ ਉਰੇ, ਪਲੱਸ ਉਹਨੇ ਐਨ ਓ ਸੀ ਲਈ ਹੈ, ਠੀਕ ਆ ਕਿ ਨਹੀਂ?
ਦਿਹਾੜੀਆਂ ਟੁੱਟ ਗਿਆ।
ਤਾਂ ਉਹਦਾ ਮਤਲਬ ਇਹ ਆ ਵੀ ਇਹ ਬੰਦਿਆਂ ਦਾ ਉਹ ਹੁਣ ਉਹਨਾਂ ਕੋਈ ਹੈ ਹੀ ਨਹੀਂ, ਫਿਰ ਕਿਉਂ ਕੱਟੀ ਚੁੱਲ੍ਹਾ ਟੈਕਸ ਦੀ ਰਸੀਦ ਦੀ, ਕਿਉਂ ਐਨ ਓ ਸੀ ਦਿੱਤੀ ਨੂੰ ਜੇ ਖੜੇ ਨਹੀਂ ਹੋਣ ਦੇਣਾ ਸੀਗਾ? ਮੇਰੀ ਤਾਂ ਇਹ
ਬਦਲਾਅ ਦੇ ਨਾਂ ਤੇ ਲੋਕਾਂ ਨੇ ਵੋਟਾਂ ਪਾਈਆਂ।
ਬਦਲਾਅ ਬਦਲੂ ਕੁਛ ਨਹੀਂ, ਇਹਦਾ ਧੱਕਾ ਸਰੇਆਮ, ਠੀਕ ਆ ਨਹੀਂ? ਬਦਲਾਅ ਦਾ ਮੈਨੂੰ ਨਹੀਂ ਪਤਾ ਬਦਲਾਅ ਹੋਇਆ ਨਹੀਂ ਹੋਇਆ, ਅਸੀਂ ਤਾਂ ਆਹ ਦੇਖ ਰਹੇ ਚੀਜ਼ ਇੱਕ।
ਬਦਲਾ ਤਾਂ ਧੱਕੇ ਦਾ ਹੀ ਹੋਇਆ,
ਇਹ ਤਾਂ ਕਦੇ ਪਹਿਲਾਂ ਵੀ ਨਹੀਂ ਕਿਸੇ ਨੇ ਫਾਈਲ ਪਾੜੀ ਯਾਰ, ਠੀਕ ਆ ਕਿ ਨਹੀਂ?
ਗੁੰਡਾ ਰਾਜ ਹੈ।
ਇਹ ਪਹਿਲੀ ਦਫਾ ਹੋ ਰਿਹਾ ਜੀ।
ਐ ਹੋਊਗਾ ਹੁਣ ਇਹ ਕੰਮ? ਇਹ ਅਧਿਕਾਰੀ ਕੀ ਕਰ ਰਹੇ ਨੇ?
ਮੈਂ ਮੇਰੀ ਫਾਈਲ ਜਮ੍ਹਾਂ ਕੀਤੀ ਜਾਵੇ ਬਸ।
ਅਸੀਂ ਤਾਂ ਵੋਟਾਂ ਦਾ ਬਾਈਕਾਟ ਕਰ ਦਾਂਗੇ ਅੱਗੇ ਨੂੰ, ਅਸੀਂ ਨਹੀਂ ਉਹ ਕਰਦੇ, ਫਿਰ ਅਸੀਂ ਬ- ਘਰੇ ਬਹਿ ਜਾਂਦੇ ਜਾ ਕੇ। ਮੈਂ ਤਾਂ ਇਲੈਕਸ਼ਨ ਕਮਿਸ਼ਨਰ ਨੂੰ ਇਹ ਪੁੱਛਦਾ ਵੀ ਤੁਸੀਂ ਇਹ ਨੋਟੀਫਿਕੇਸ਼ਨ ਜਾਰੀ ਕਰਤਾ, ਕੀ ਕਰ ਕੀ ਰਹੇ ਹੋ ਤੁਸੀਂ? ਇਹ ਹੋਊਗਾ ਲੋਕਾਂ ਨਾਲ, ਠੀਕ ਆ ਨਹੀਂ? ਬਾਕੀ ਤੁਸੀਂ ਮੇਰੀ ਤਾਂ ਬੇਨਤੀ ਹੈ ਵੀ ਜੇ ਉਹ ਕਿਤੇ ਸੁਣ ਰਹੇ ਨੇ, ਕੋਈ ਸੁਣਵਾਈ ਹੈ ਕਿਤੇ, ਰੱਬ ਹੈ ਉਹਨਾਂ ਨੂੰ ਯਾਦ ਮਾੜਾ ਮੋਟਾ, ਇਹ ਬੰਦੇ ਦੀ ਫਾਈਲ ਤੇ ਦੂਜੇ 'ਚ ਬਿਲਕੁਲ ਸਹੀ ਫਾਈਲਾਂ ਜਮ੍ਹਾਂ ਹੋਣੀਆਂ ਚਾਹੀਦੀਆਂ ਨੇ। ਜਿੱਤੇ ਹਾਰੇ ਕੋਈ ਵੀ, ਇਹਦੇ 'ਚ ਕੀ ਚੱਕਰ ਹੈ? ਐ ਸਰਪੰਚ ਬਣਾ ਕੇ ਲੋਕਾਂ ਦੇ ਫਿਰ ਧੱਕੇ ਦੇ ਥੋਪ ਕੇ ਤੁਹਾਨੂੰ ਲੱਗਦਾ ਵੀ ਲੋਕ ਇਹਨਾਂ ਦੀ ਇੱਜ਼ਤ ਕਰਨਗੇ, ਇਹਨਾਂ ਨਾਲ ਲੱਗਣਗੇ, ਸਰਪੰਚਾਂ ਦੀ ਗੱਲ ਮੰਨਣਗੇ?
ਤਿੰਨ ਚਾਰ ਬੰਦੇ ਪਾੜਦੇ ਆ।
ਆ ਕਰ ਰਹੇ ਜੀ ਤੁਸੀਂ ਇੱਧਰ ਵੀ।
ਠੀਕ ਆ ਨਹੀਂ? ਇਹਦਾ ਡਾਕਾ ਮਾਰਿਆ ਜਾ ਰਿਹਾ ਹੈ। ਇੱਕ ਡਾਕਾ ਹੁੰਦਾ ਪੈਸਿਆਂ ਦਾ, ਇਹ ਲੋਕਾਂ ਦੇ ਲੋਕਤੰਤਰਿਕ ਹੱਕਾਂ ਦੇ ਉੱਤੇ ਡਾਕਾ ਸਿੱਧਾ, ਔਰ ਇਹਦਾ ਇਹ ਸ਼ਰਾਪ ਪਊਗਾ ਇਹਨਾਂ ਨੂੰ ਸਾਰਿਆਂ ਨੂੰ। ਇਹ ਗਰੀਬ ਲੋਕਾਂ ਕੋਲ ਸਾਹ ਹੈ, ਹੋਰ ਕੁਝ ਨਹੀਂ ਹੈਗੀ। ਮੈਂ ਚੋਣ ਕਮਿਸ਼ਨ ਨੂੰ ਕਹਿਣਾ ਵੀ ਇਹਨੂੰ ਇਹ ਪ੍ਰੋਸੈਸ ਕਰਪਟ ਪ੍ਰੈਸ ਪ੍ਰੋਸੈਸ ਹੈ, ਇਹ ਸਾਰੇ ਲੋਕਾਂ ਨੂੰ ਬਰਾਬਰ ਦਾ ਮੌਕਾ ਦਿਵਾਉਣ ਉਹ, ਜਿਹੜਾ ਕੋਈ ਜਿੱਤੇ ਹਾਰੇ ਉਹ ਕੋਈ ਚੱਕਰ ਨਹੀਂ ਹੈਗਾ, ਪੀਸਫੁਲੀ ਇਲੈਕਸ਼ਨ ਕਰਾਉਣ। ਐਮ ਐਲ ਏ ਆ, ਚਾਹੇ ਕੋਈ ਐਮ ਐਲ ਏ ਦਾ ਬੰਦਾ, ਚਾਹੇ ਐਮ ਪੀ ਦਾ ਬੰਦਾ, ਚਾਹੇ ਕੋਈ ਸੀ ਐਮ ਦਾ ਬੰਦਾ, ਉਹ ਕਾਨੂੰਨ ਦੀ ਨੇ ਤਾਂ ਬਰਾਬਰ ਹੈ, ਤਾਂ ਉੱਪਰ ਉਹਨਾਂ ਵਾਸਤੇ ਹੋਰ ਕਾਨੂੰਨ ਬਣ ਗਿਆ ਕੋਈ। ਸਾਡੀ ਤਾਂ ਬੇਨਤੀ ਆ, ਪਹਿਲਾਂ ਬੇਨਤੀ ਕਰ ਰਹੇ ਹਾਂ, ਨਹੀਂ ਫਿਰ ਚੱਲ ਉੱਤੇ ਜਾਂਦੇ ਹਾਂ, ਹੁਣ ਕੋਰਟ ਦੀ ਸ਼ਰਨ ਜਾਵਾਂਗੇ, ਹੋਰ ਕੀ ਕਰ ਸਕਦੇ ਹਾਂ ਅਸੀਂ, ਠੀਕ ਆ ਨਹੀਂ? ਬਾਏ।